ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਆਵਾਜਾਈ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਦੋ ਟਰੈਫਿਕ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਇਹ ਕਦਮ ਦੁਕਾਨਦਾਰਾਂ ਤੇ ਖਰੀਦਦਾਰਾਂ ਦੋਵਾਂ ਨੂੰ ਪੇਸ਼ ਆ ਰਹੀਆਂ ਪਾਰਕਿੰਗ ਤੇ ਆਵਾਜਾਈ ਦੀ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਚੁੱਕਿਆ ਗਿਆ। ਤੇ ਮੰਡੀ ਦੇ ਵਿੱਚ ਸਬਜ਼ੀ ਵੇਚਣ ਵਾਲੇ ਆਪਣੀਆਂ ਰੇਹੜੀਆਂ ਸੜਕਾਂ ਤੇ ਖੜੀਆਂ ਕਰ ਦਿੰਦੇ ਨੇ ਤੇ ਖਰੀਦਦਾਰ ਵੀ ਆਪਣੀਆਂ ਗੱਡੀਆਂ ਤੇ ਮੋਟਰਸਾਈਕਲ ਸੜਕਾਂ ਕਿਨਾਰੇ ਲਗਾ ਦਿੰਦੇ ਨੇ, ਜਿਸ ਦੇ ਨਾਲ ਆਵਾਜਾਈ ਜਾਮ ਹੋ ਜਾਂਦੀ ਹੈ ਤੇ ਸਬਜ਼ੀ ਖਰੀਦਣ ਦੇ ਵਿੱਚ ਵੀ ਲੋਕਾਂ ਨੂੰ ਦਿੱਕਤ ਆਉਂਦੀ ਹੈ। ਹੁਣ ਟਰੈਫਿਕ ਪੁਲਿਸ ਦੇ ਕਰਮਚਾਰੀ, ਜਿਨ੍ਹਾਂ ਦੇ ਵਿੱਚ ਏਐਸਆਈ ਮੰਡੀ ਦੇ ਵਿੱਚ ਤਾਇਨਾਤ ਰਹਿਣਗੇ, ਗਲਤ ਤਰੀਕੇ ਦੇ ਨਾਲ ਪਾਰਕ ਕੀਤੀਆਂ ਗੱਡੀਆਂ ਨੂੰ ਹਟਾਇਆ ਜਾਵੇਗਾ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਹੋਣਗੇ। ਏਐਸਆਈ ਹਰਿੰਦਰ ਸਿੰਘ ਨੇ ਦੱਸਿਆ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾਵੇਗੀ। ਇਹ ਕਾਰਵਾਈ ਐਸਐਸਪੀ ਅਮਨੀਤ ਕੌਂਡਲ ਤੇ ਟਰੈਫਿਕ ਪੁਲਿਸ ਦੇ ਨਿਰਦੇਸ਼ਾਂ ਤੇ ਕੀਤੀ ਗਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਵਾਹਨ ਸਹੀ ਜਗ੍ਹਾ ਤੇ ਪਾਰਕ ਕਰਨ ਤਾਂ ਜੋ ਸਾਰਿਆਂ ਦੀ ਸਹੂਲਤ ਬਣੀ ਰਹੇ। ਇਹ ਨਵੇਂ ਕਦਮ, ਇਸ ਦੇ ਨਾਲ ਉਮੀਦ ਹੈ ਕਿ ਸਬਜ਼ੀ ਮੰਡੀ ਦੇ ਵਿੱਚ ਆਵਾਜਾਈ ਦੀ ਸਮੱਸਿਆ ਘੱਟ ਹੋਵੇਗੀ ਤੇ ਖਰੀਦਦਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਐਸਆਈ ਹਰਿੰਦਰ ਸਿੰਘ ਜੀ, ਟਰੈਫਿਕ ਬਠਿੰਡਾ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਟ੍ਰੈਫਿਕ ਵਾਸਤੇ ਡਿਊਟੀ ਲੱਗੀ ਆ, ਰਸਤਾ ਬਿਲਕੁਲ ਸਾਫ਼ ਆ ਰਿਹਾ, ਅੱਗੇ ਅਕਸਰ ਰਸ਼ ਹੁੰਦਾ ਹੈ।
ਸਾਡੇ ਐਸਐਸਪੀ ਸਾਹਿਬ ਦੇ ਹੁਕਮਾਂ ਨਿਰਦੇਸ਼ਾਂ ਮੁਤਾਬਕ ਤੇ ਸਾਡੇ ਇੰਚਾਰਜ ਟ੍ਰੈਫਿਕ ਦੇ ਮੁਤਾਬਕ ਸਾਨੂੰ ਹੁਕਮ ਹੋਇਆ ਸੀ ਕਿ ਵੀ ਜੇ ਇੱਥੇ ਜਾਮ ਲੱਗਦਾ ਮੰਡੀ ਵਿੱਚ, ਜੋ ਗੱਡੀਆਂ ਕੋਈ ਇਹ ਟੇਢੀ ਵਿੰਗੀ ਲਾ ਕੇ ਜਾਮ ਲੱਗ ਜਾਂਦਾ ਸੀ, ਉਹਨਾਂ ਨੂੰ ਪਾਰਕਿੰਗ 'ਚ ਗੱਡੀਆਂ ਲਵਾਉਣ ਵਾਸਤੇ ਸਾਫ਼ ਜਗ੍ਹਾ ਰੱਖਣ ਵਾਸਤੇ, ਲੋਕਾਂ ਨੂੰ ਵੀ ਸਹੀ ਢੰਗ ਨਾਲ ਟ੍ਰੈਫਿਕ ਚੱਲ ਸਕੇ, ਇਸ ਕਰਕੇ ਸਾਨੂੰ ਇੱਥੇ ਡਿਊਟੀ ਲਗਾਈ ਗਈ ਹੈ।
ਚਲਾਨ ਵਗੈਰਾ ਵੀ ਕੱਟੇ ਆ ਜੀ?
ਹਾਂ, ਦੋ ਚਾਰ ਚਲਾਨ ਵੀ ਕੱਟੇ ਇਹਨਾਂ ਨਾਲ ਥੋੜਾ ਜਿਹਾ ਵੀ ਪਤਾ ਲੋਕਾਂ ਨੂੰ ਪਤਾ ਲੱਗੇ ਵੀ ਪਾਰਕਿੰਗ ਚ ਲਾਵਾਂ ਗੱਡੀ, ਇਸ ਕਰਕੇ ਫਰਕ ਪੈ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਵੇਂ ਰੋਡ ਤੇ ਖੜੀ ਕਰ ਦਿੰਦੇ ਆ?
ਹਾਂ, ਲੋਕਾਂ ਨੂੰ ਇਹ ਵੀ ਆਪਦੀ ਸਬਜ਼ੀ ਭਾਜੀ ਜੋ ਵੀ ਲੈਣਾ ਹੈ, ਆਪ ਗੱਡੀ ਪਾਰਕਿੰਗ 'ਚ ਲਾਓ ਤੇ ਸਬਜ਼ੀ ਖਰੀਦੋ ਆਪਦਾ, ਇਹੀ ਹੈ ਸਾਡਾ ਇਹੀ ਹੁਕਮ ਹੈ।